ਸਰਦਾਰ ਸਾਹਿਬ, ਮੈਂ ਤੈਨੂੰ ਮਿਲਣ ਆਇਆ ਯਾਰ, ਤੂੰ ਮੈਨੂੰ ਮੇਰੇ ਵੱਲ ਵੇਂਹਦਾ ਹੀ ਨਹੀਂ ਤੂੰ।
ਵੀਰ ਨਾਲ ਗੱਲਾਂ ਕਰੋ।
ਲੈ, ਸਾਡੇ ਮੂੰਹ ਵੱਲ ਵੇਂਹਦਾ ਰਹਿੰਦਾ ਇਹ।
ਹੁਣ ਇਹ ਵੀਰ ਜੀ ਹੁਣੀ ਚੱਲ ਗਏ ਤੇ ਸਾਡੇ ਨਾਲ ਲੜਾਈ
ਆਹੋ।
ਅ, ਅ, ਕੀ?
ਲੜਾਈ ਸ਼ੁਰੂ। ਜੰਗ ਲੜਦਾ ਹੋਣਾ ਇਹਨੇ ਇਹੋ ਜਿਹੇ
ਇਹਨੇ ਕਹਿਣਾ ਤੁਸੀਂ ਕੀ ਨੀ,
ਹੈਂ?
ਲੜਦਾ ਬਣਾ ਲੜਦਾ।
ਤੁਸੀਂ ਕੀ ਮੇਰੀਆਂ ਸ਼ਿਕਾਇਤਾਂ ਲਾਉਂਦੀਆਂ ਜੇ।
ਲੜਦਾ ਬਣਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਕਿਉਂ ਜੀ?
ਹਾਂਜੀ।
ਹੈਗਾ ਨਾ? ਅੱਜ ਮੈਂ ਮੇਰੇ ਖਿਆਲ 'ਚ ਪੌਣੇ ਦੋ ਮਹੀਨੇ ਬਾਅਦ ਮੈਂ ਇੱਥੇ ਆਇਆ, ਉਹ ਵੀ ਕਿ ਇੱਥੇ ਕਿਤੇ ਸਬੱਬ ਬਣਿਆ ਤੇ ਤਾਂ ਕਰਕੇ ਆਇਆ ਮੈਂ, ਕਿਉਂਕਿ ਰੁਝੇਵਾਂ ਜਿਹੜਾ ਤੁਸੀਂ ਇਸ ਮੋਢਿਆਂ ਦੇ ਉੱਤੇ ਜਿਹੜੀਆਂ ਜ਼ਿੰਮੇਵਾਰੀਆਂ ਪਾਈਆਂ ਨਾ ਜਿਹੜੀਆਂ ਤੁਸੀਂ, ਉਹਦੇ ਕਰਕੇ ਮੇਰੇ ਕੋਲ ਚੱਕਰ ਨਹੀਂ ਲੱਗਾ ਤੇ ਫੋਨ ਤੇ ਵੀ ਮੇਰੀ ਇਹਨਾਂ ਨਾਲ ਗੱਲ ਨਹੀਂ ਸੀ ਹੋਈ। ਤੇ ਵੇਖੋ ਜੀ, ਅੱਜ ਜਦੋਂ ਬੱਚੇ ਆਪਣੇ ਸਿਰ ਤੇ ਸਟੈਂਡ ਹੋ ਜਾਂਦੇ ਆ ਨਾ, ਉਦੋਂ ਉਹਨਾਂ ਨੂੰ ਖੁੱਲ੍ਹੇ ਛੱਡ ਦੇਣਾ ਚਾਹੀਦਾ। ਇੱਕ ਥ੍ਰੀ ਇਡੀਅਟ ਮੂਵੀ ਆ ਇੱਕ, ਤੇ ਜਿਹੜੀ ਮੇਰੇ ਖਿਆਲ ਦੇ ਵਿੱਚ ਸੌ ਦੇ ਵਿੱਚੋਂ ਅੱਸੀ ਪਰਸੈਂਟ ਲੋਕਾਂ ਨੇ ਵੇਖੀ ਹੋਵੇਗੀ। ਬੜੀ ਮੋਟੀਵੇਸ਼ਨਲ ਮੂਵੀ ਆ, ਜਿਹਦੇ ਵਿੱਚ ਬੱਚਿਆਂ ਨੂੰ ਆਂਦੇ ਕਿ ਬੰਨ੍ਹ ਕੇ ਨਹੀਂ ਰੱਖਣਾ, ਬੱਚਿਆਂ ਨੂੰ ਜਿਹੜਾ ਵਾ ਨਾ ਉਹ ਤੁਸੀਂ ਆਪਣੇ ਕਮਾਂਡ ਹੇਠ ਨਹੀਂ ਰੱਖ ਸਕਦੇ, ਉਹ ਜੋ ਕਰਦੇ ਉਹਨਾਂ ਨੂੰ ਕਰ ਲੈਣ ਦੇਣਾ ਚਾਹੀਦਾ ਵਾ। ਇਹ ਸਾਡੇ ਉੱਤੇ ਵੀ ਦੌਰ ਆਇਆ ਸੀ, ਤੁਹਾਡੇ ਉੱਤੇ ਵੀ ਆਇਆ ਕੋਈ ਜਿਹੜਾ ਮੈਨੂੰ ਸੁਣ ਰਿਹਾ ਨਾ। ਇਸੇ ਕਰਕੇ ਇਹ ਧੀ ਰਾਣੀ ਹੁਣ ਜਵਾਨ ਵਾ ਹੈ ਤੇ ਇਹ ਆਪਣੇ ਫੈਸਲੇ ਆਪ ਲੈ ਸਕਦੀ ਆ, ਸਿਆਣੀ ਆ, ਸਭ ਤੋਂ ਵੱਡੀ ਗੱਲ। ਤੇ ਅਸੀਂ ਇਹ ਚਾਹੁੰਦੇ ਆ ਕਿ ਇਹ ਜ਼ਿੰਮੇਵਾਰੀ ਜਿਹੜੇ ਤਰੀਕੇ ਨਾਲ ਨਿਭਾਈ ਆ ਇਸ ਧੀ ਨੇ ਇਹਨਾਂ ਬੱਚਿਆਂ ਪ੍ਰਤੀ, ਇਹ ਤੇ ਚਲੋ ਇਹ ਵੀ ਇਹ ਵੀ ਹੁਣ ਕੀ ਨਾ ਮਹਾਰਾਜ ਦੀ ਕਿਰਪਾ ਨਾਲ ਅ, ਆਪਣੀ ਨਾ ਅ, ਜ਼ਿੰਮੇਵਾਰੀ ਆਪ ਸਾਂਭਣ ਵੀ ਆ। ਹੈਂ, ਤੁਸੀਂ ਕੀ ਕਹਿੰਦੇ? ਜ਼ਿੰਮੇਵਾਰੀ ਆਪ ਸਾਂਭਣ ਪਏ ਆ। ਤੇ ਅਸੀਂ ਚਾਹੁੰਦੇ ਆ ਕਿ ਹੋਰ ਵੀ ਕਈ ਬੜੇ ਪਰਿਵਾਰ ਐਸੇ ਹੈਗੇ ਨੇ ਜਿਹੜੇ ਪਰਿਵਾਰਾਂ ਦੀ ਸ਼੍ਰੀ ਗੁਰੂ ਰਾਮਦਾਸ ਜੀ ਨੇ ਜਿਹਨਾਂ ਦੀ ਡਿਊਟੀ ਲਾਈ ਆ, ਤੇ ਉਹਦੇ ਕਰਕੇ ਸਾਡੇ ਰੁਝੇਵਿਆਂ ਕਰਕੇ ਤੁਸੀਂ ਚੈਨਲ ਦੇ ਉੱਤੇ ਵੀਡੀਓ ਤੁਸੀਂ ਵੇਖਦੇ ਹੀ ਹੋਵੋਗੇ, ਕਿੰਨੀਆਂ ਵੀਡੀਓ ਐਸੀ ਚੜ੍ਹੀਆਂ ਨੇ ਕਿ ਜਿਹੜੀਆਂ ਵੀਡੀਓ ਦੀ ਏ, ਮਦਦ ਹੋਣੀ ਬਾਕੀ ਸੀ ਤੇ ਮਦਦ ਹੋ ਗਈ ਆ, ਤੁਹਾਡੇ ਕਰਕੇ ਸਾਰਾ ਕੁਝ ਹੋਇਆ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਪਰਿਵਾਰ ਵਾ, ਇਹ ਪਰਿਵਾਰ ਮੇਰੇ ਦਿਲ ਦੇ ਸਭ ਤੋਂ ਜ਼ਿਆਦਾ ਨੇੜੇ ਆ, ਖਾਸ ਕਰ sukhraj Singh ਹਨਾ। sukhraj ਇੱਕ ਐਸਾ ਬੱਚਾ ਵਾ ਕਿ ਜਿਸ ਬੱਚੇ ਨੂੰ ਮੈਂ ਅੰਤਮ ਸਵਾਸਾਂ ਤੱਕ ਮੈਂ ਭੁਲਾ ਨਹੀਂ ਸਕਦਾ ਇਹਨੂੰ, ਕਿ ਮੇਰੇ ਅੰਤਮ ਸਵਾਸ ਅ, ਜਿੱਦਣ ਨਿਕਲਣਗੇ ਨਾ, ਉਦੋਂ ਉਦਣ ਤੱਕ ਇਹ ਮੇਰੇ ਮਨ ਤੇ ਮੇਰੇ ਜ਼ਿਹਨ ਦੇ ਵਿੱਚ ਰਹੇਗਾ ਕਿ ਇੱਕ sukhraj ਨਾਮ ਦਾ ਇੱਕ ਬੱਚਾ ਮੇਰਾ ਬੱਚਾ ਮੇਰਾ ਬੱਚਾ। ਤੇ ਅੱਜ ਮੈਂ ਇਸ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਹਾਲਾਤ ਜਿਹੜੇ ਆ, ਇਹ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਾਰੇ ਜਣਿਆਂ ਨੇ ਸਹੀ ਕੀਤੇ।
ਤੇ ਕਵਲ ਵੀਰ ਹੋਣੀ, ਵਕ- ਅਹ ਵਿੱਕੀ ਵੀਰ ਹੋਣੀ ਵੀ ਇਹਨਾਂ ਦਾ ਬਹੁਤ ਜ਼ਿਆਦਾ ਸਾਥ ਦਿੱਤਾ ਇਹਨਾਂ ਦਾ, ਕਿਉਂ ਪਿੰਡ ਸਿੱਤਾ ਦਿੱਤਾ ਨਾ, ਹਨਾ।
ਹਾਂਜੀ।
ਹੋਰ ਵੀ ਕਈ ਪਰਿਵਾਰ ਇੱਥੇ ਆਉਂਦੇ ਨੇ ਜਿਹੜੇ ਫਿਜ਼ੀਕਲ ਤੌਰ ਤੇ ਇਹਨਾਂ ਦਾ ਆ ਕੇ ਰਾਸ਼ਨ ਪਾਣੀ ਚ- ਅਹ ਚੱਲ ਜਾਂਦਾ, ਹਨਾ। ਹੁਣ ਹੁਣ ਮੈਂ ਕਿ ਸਾਡੀ ਇੱਕ ਜ਼ਿੰਮੇਵਾਰੀ ਮੇਰੀ ਭੈਣ ਨੇ ਮੇਰੇ ਤੋਂ ਹਟਾਤੀ ਆ ਕਿ ਆਂਦੇ ਆ ਕਿ ਸਾਨੂੰ ਰਾਸ਼ਨ ਦੀ ਲੋੜ ਨਹੀਂ ਇਹ, ਨਹੀਂ ਪੈਂਦੀ, ਤੇ ਰਾਸ਼ਨ ਕੋਈ ਬਾਬਾ ਜੀ ਹੈਗੇ ਨੇ ਜਿਹੜੇ ਬਾਬਾ ਜੀ ਇੱਥੇ ਆ ਕੇ ਰਾਸ਼ਨ ਦੇ ਜਾਂਦੇ ਨੇ, ਇਸ ਤਰ੍ਹਾਂ ਹੀ ਹੈ ਨਾ, ਹਨਾ।
ਹਾਂਜੀ। ਹਾਂਜੀ।
ਉਹ ਰਾਸ਼ਨ ਪੂਰਾ ਉਹ ਜਿਹੜਾ ਤੁਸੀਂ ਲਿਖਾਉਂਦੇ ਜੇ ਸਾਰਾ ਦੇ ਜਾਂਦੇ ਹਨਾ।
ਹਾਂਜੀ ਹਾਂਜੀ।
ਹਾਂ, ਬਹੁਤ ਬਹੁਤ ਸਾਥ ਦਿੱਤਾ ਉਹਨਾਂ ਨੇ, ਹਨਾ।
ਹਾਂਜੀ।
ਹਾਂ, ਤੇ ਉਹਨਾਂ ਇਹਨਾਂ ਨੇ ਫਿਰ ਇੱਕ ਬੇਨਤੀ ਕੀਤੀ ਕਿ ਸਾਡੇ ਕੋਲ, ਕਿਉਂਕਿ ਇੱਕ ਚੀਜ਼ ਵਧੀਆ ਵਾ ਕਿ ਆਪਣਾ ਇੱਧਰੋਂ ਵੀ ਆ ਜੇ, ਉੱਧਰੋਂ ਵੀ ਆ ਜੇ, ਇੱਧਰੋਂ ਵੀ ਆ ਜੇ, ਇਹ ਇਹ ਚੀਜ਼ਾਂ ਇਹਨਾਂ ਤਿੰਨਾਂ ਬੱਚਿਆਂ ਵਿੱਚ ਨਹੀਂ ਹੈਗੀਆਂ। ਇਹ ਮੈਂ ਅੱਗੇ ਵੀ ਤੁਹਾਨੂੰ ਦਰਿਆਫਤ ਕਰ ਚੁੱਕਿਆ ਵਾਂ ਕਿ ਇਹਨਾਂ ਤਿੰਨਾਂ ਇਹਨਾਂ ਖਾਸ ਕਰ ਕਿਉਂਕਿ ਸਮਝਦਾਰ ਜਿਹੜੀ ਹੈ Simran ਆ, ਇਹਨੇ ਕਦੀ ਵੀ ਕੋਈ ਚੀਜ਼ ਵਾਧੂ ਨਹੀਂ ਲਿਖਾਈ ਸਾਨੂੰ ਕਿ ਸਾਨੂੰ ਆਹ ਵੀ ਚੀਜ਼ ਚਾਹੀਦੀ ਆ, ਆਹ ਵੀ ਚੀਜ਼ ਚਾਹੀਦੀ ਆ। ਜਿਹੜੀ ਲੋੜ ਸਾਨੂੰ ਲੱਗਦੀ ਹੈ ਨਾ ਕਿ ਇਸ ਬੱਚਿਆਂ ਨੂੰ, ਇਸ ਪਰਿਵਾਰ ਨੂੰ ਇਸ ਚੀਜ਼ ਦੀ ਲੋੜ ਆ, ਉਹ ਅਸੀਂ ਕਹਿੰਦੇ ਇਹਨਾਂ ਨੂੰ ਕਿ ਤੁਹਾਨੂੰ ਇਸ ਚੀਜ਼ ਦੀ ਲੋੜ ਆ। ਜਿਸ ਤਰ੍ਹਾਂ ਗੀਜ਼ਰ ਦੀ ਲੋੜ ਸੀ, ਜਿਸ ਤਰ੍ਹਾਂ ਵਾਸ਼ਿੰਗ ਮਸ਼ੀਨ ਦੀ ਲੋੜ ਸੀ, ਇਹਨਾਂ ਦੀ ਲੋੜ ਅਨੁ ਲੋੜ ਅਨੁਸਾਰ ਜਿਹੜੀ ਲੋੜ ਜਿਹੜੀ ਪੂਰੀ ਕੀਤੀ ਗਈ ਹੈ, ਜਿਹੜੀ ਤੁਹਾਡੇ ਵੱਲੋਂ ਪੂਰੀ ਕੀਤੀ ਗਈ ਹੋਈ ਆ।
ਮੁੱਕ ਦੀ ਗੱਲ ਇਹ ਆ ਕਿ ਆਪਾਂ ਦਾ ਮੇਨ ਮਕਸਦ ਇਹ ਸੀ ਕਿ ਜਿੰਨਾ ਚਿਰ ਮਹਾਰਾਜ ਨੇ ਸਾਡੇ ਸਾਨੂੰ ਇਹਨਾਂ ਦੀ ਡਿਊਟੀ ਲਾਈ ਆ, ਆਪਾਂ ਉਹ ਹਰ ਇੱਕ ਚੀਜ਼ ਇਹਨਾਂ ਦੇ ਘਰ ਲਿਆਈਏ ਕਿ ਜਿਹੜੀ ਇੱਕ ਘਰ ਦੇ ਵਿੱਚ ਹੋਣੀ ਜ਼ਰੂਰੀ।
ਹਾਂ, ਹੋਣੇ ਜ਼ਰੂਰੀ ਹੈ ਨਾ। ਤੇ ਵੇਖੋ ਜੀ, ਸਾਰੀਆਂ ਚੀਜ਼ਾਂ ਪੂਰੀਆਂ ਹੋਣ ਤੋਂ ਬਾਅਦ ਹੁਣ ਮੈਂ ਤੁਹਾਡੇ ਕੋਲ ਲੈਣਾ ਵਾ ਇਜਾਜ਼ਤ ਕਿ ਇਸ ਪਰਿਵਾਰ ਤੋਂ ਮੈਂ ਇਜਾਜ਼ਤ ਇਸ ਕਰਕੇ ਨਹੀਂ ਲੈ ਸਕਦਾ ਕਿਉਂਕਿ ਮੇਰੀਆਂ ਪਰਸਨਲ ਫੀਲਿੰਗਸ ਇਸ ਬੱਚੇ ਨਾਲ ਬਹੁਤ ਜ਼ਿਆਦੀਆਂ ਜੁੜੀਆਂ ਨੇ। ਇਸ ਇਸ sukhraj ਦੇ ਨਾਲ ਮੇਰੀਆਂ ਬਹੁਤ ਜ਼ਿਆਦਾ, ਮਤਲਬ ਕਿ ਇਹ ਨਹੀਂ ਕਿ ਇੱਕ ਕਈ ਹੁੰਦਾ ਨਾ, ਕਈ ਐਕਟਿੰਗ ਕਰਦੇ ਆ ਵੀਡੀਓ ਦੇ ਵਿੱਚ ਜਾ ਕੇ ਜਾਂ ਆਪਣਾ ਆਪ ਸ਼ੋਅ ਕਰਦੇ ਆ ਕਿ ਮੈਂ ਇਸ ਪਰਿਵਾਰ ਦੇ ਲਈ ਬਹੁਤ ਜ਼ਿਆਦਾ ਹਿਤੂ ਹਾਂ। ਇੱਕ ਤੁਸੀਂ ਆਫ ਕੈਮਰਾ ਵੀ ਇਹਨਾਂ ਬੱਚਿਆਂ ਤੋਂ, ਤੁਸੀਂ ਕਿਤੇ ਵੀ ਫਿਜ਼ੀਕਲ ਤੌਰ 'ਤੇ ਇਹਨਾਂ ਬੱਚਿਆਂ ਕੋਲ ਤੁਸੀਂ ਸੁ- ਇੱਥੇ ਆਉਂਦੇ ਹੀ ਹੈ ਨਾ, ਤੁਸੀਂ ਆਫ ਕੈਮਰਾ ਵੀ ਇਹਨਾਂ ਬੱਚਿਆਂ ਨੂੰ ਪੁੱਛਿਓ ਕਿ ਮੈਂ ਕਿਹੜੇ ਤਰੀਕੇ ਦੇ ਨਾਲ ਇਸ ਬੱਚੇ ਦੇ ਨਾਲ ਮੇਰਾ ਡੀਲਿੰਗ ਹੁੰਦੀ ਆ, ਕਿਹੜੇ ਕਿ- ਕਿਸ ਤਰੀਕੇ ਨਾਲ ਮੇਰੀਆਂ ਭਾਵਨਾਵਾਂ ਇਸ ਬੱਚੇ ਦੇ ਨਾਲ ਜਾਗਰੂਕ ਹੁੰਦੀਆਂ ਨੇ। ਇਸੇ ਕਰਕੇ
ਬੱਚੀਆਂ ਜਵਾਨ ਹੋ ਗਈਆਂ ਨੇ, ਅਸੀਂ ਨਹੀਂ ਚਾਹੁੰਦੇ ਕਿ ਆਪਾਂ ਬਾਰ-ਬਾਰ ਆਈਏ, ਵੀਡੀਓ ਬਣਾ ਬਣਾ ਪਾਈਏ।
ਹਾਂ, ਤੇ ਅਸੀਂ ਵੇਖੋ ਜੀ ਵੀਡੀਓਜ਼ ਅਸੀਂ ਹੋਰ ਨਹੀਂ ਪਾਉਣਾ ਚਾਹੁੰਦੇ ਕਿਉਂਕਿ ਇੱਕ ਇੱਕ ਹੁੰਦਾ ਵਾ ਕਿ ਚੈਨਲ ਦੇ ਉੱਤੇ ਵੀਡੀਓ ਪਈ ਹਰ ਇੱਕ ਨੂੰ ਉਡੀਕ ਵੀ ਹੁੰਦੀ, ਕਈਆਂ ਨੂੰ ਸਾਡੀਆਂ ਹਰ ਇੱਕ ਵੀਡੀਓ ਦੀ ਉਡੀਕ ਹੁੰਦੀ ਆ। ਇਹ ਨਹੀਂ ਕਿ ਸਾਡੀ ਇਕੱਲੀ Simran ਹੁਣਾਂ ਦੀ ਜਾਂ ਜਿਹੜੇ ਬਾਪੂ ਜੀ ਹੁਣਾਂ ਦੀ ਸੇਵਾ ਹੋਈ ਹੈ ਜਾਂ ਜਿਹੜਾ ਵੀਰ ਦੀ ਸੇਵਾ ਚੱਲ ਰਹੀ ਹੈ ਜਗਰੂਪ ਸਿੰਘ ਜਿਹੜਾ ਅਹ, ਬਿਮਾਰੀ ਤੋਂ ਜਿਹੜਾ ਜੂਝ ਰਿਹਾ ਵਾ। ਹੁਣ ਵੇਖੋ ਜੀ, ਕਈ ਪਰਿਵਾਰ, ਹੁਣ ਹੁਣ ਮੈਂ ਇੱਥੇ ਮੈਂ ਜ਼ਿਕਰ ਕਰ ਦੇਣਾ ਤੁਹਾਨੂੰ, ਇੱਥੋਂ ਤ- ਮੇਰੇ ਖਿਆਲ ਦੇ ਵਿੱਚ ਵੀਹ ਕੁ ਕਿਲੋਮੀਟਰ ਦੂਰ ਤੇ ਇੱਕ ਪਿੰਡ ਹੋਣਾ ਵਾ, ਜਿਸ ਪਿੰਡ ਤੋਂ ਸਾਨੂੰ ਫੋਨ ਆਇਆ, ਜਿਹੜੇ ਦੋ ਬੱਚੇ ਖਾਲੀ ਹਨਾ, ਦੋ ਬੱਚੇ ਆ, ਇਸ ਤਰੀਕੇ ਨਾਲ ਹੀ ਆ ਕਿ ਐਡਾ ਕਿ ਅ, ਐਡੀ ਕੁ ਗੁੱਡੀ ਆ ਤੇ ਇਸ ਤੋਂ ਥੋੜਾ ਜਿਹਾ ਛੋਟਾ ਕਾਕਾ ਵਾ, ਤੇ ਦੋਵੇਂ ਬੱਚੇ ਘਰ ਦੇ ਵਿੱਚ ਤੇ ਮਾਂ ਪਿਓ ਚਲੇ ਗਏ ਸੰਸਾਰ ਤੋਂ।
ਹਾਂਜੀ ਹਾਂਜੀ।
ਉਹ ਇਕੱਠੇ ਵੀ ਨਹੀਂ ਰਹਿੰਦੇ।
ਪਾ ਹਾਂ ਇਕੱਠੇ ਵੀ ਨਹੀਂ ਰਹਿੰਦੇ, ਇੱਕ ਭੂਆ ਕੋਲ ਰਹਿੰਦਾ ਵਾ ਤੇ ਇੱਕ ਪਤਾ ਨਹੀਂ ਕਿ ਹੋਰ ਕਿਸੇ ਰਿਸ਼ਤੇਦਾਰ ਕੋਲ ਰਹਿੰਦਾ ਵਾ। ਹੁਣ ਉਹਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਹਰ ਸੁੱਖ ਸਹੂਲਤ ਜਿਹੜੀ ਆ, ਉਹ ਜਿਸ ਤਰ੍ਹਾਂ ਇਸ ਪਰਿਵਾਰ ਦੀ ਤੁਸੀਂ ਸਾਰੇ ਜਣਿਆਂ ਨੇ ਕੀਤੀ ਆ ਨਾ, ਅਸੀਂ ਸਾਰੇ ਜਣਿਆਂ ਨੇ ਰਲ ਮਿਲ ਕੇ ਇਸ ਪਰਿਵਾਰ ਦਾ ਕਿ ਬਹੁਤ ਜ਼ਿਆਦਾ ਸੋਚਿਆ ਵਾ। ਇਸ ਤਰੀ ਇਸੇ ਤਰੀਕੇ ਨਾਲ ਹੁਣ ਉਸ ਪਰਿਵਾਰ ਦੇ ਵੱਲ ਅਸੀਂ ਜਾ ਰਹੇ ਹਾਂ। ਉਸ ਪਰਿਵਾਰ ਦੀ ਜਿਹੜੀ ਵੀਡੀਓ ਵਾ, ਉਹ ਥੋੜ੍ਹੇ ਦਿਨਾਂ ਤੱਕ ਪੈ ਜਾਣੀ ਆ ਤੇ ਉਸ ਪਰਿਵਾਰ ਦੀ ਬਾਂਹ ਤੁਸੀਂ ਸਾਰੇ ਜਣਿਆਂ ਨੇ ਫੜਨੀ ਜੇ ਤੇ ਤੁਸੀਂ ਸਾਰੇ ਜਣਿਆਂ ਨੇ ਅਰਦਾਸ ਕਰਨੀ, ਠੀਕ ਹੈ ਨਾ?
ਹਾਂਜੀ।
ਤੁਸੀਂ ਸਾਰੇ ਜਣੇ ਅਰਦਾਸ ਕਰਨੀ ਆ। ਤੇ ਅੱਜ ਮੈਂ ਤੁਹਾਨੂੰ ਮੈਂ ਹੁਣ ਮੈਂ ਤੁਹਾਨੂੰ ਇੱਕ ਇੱਕ ਗੱਲ ਕਹਿ ਚੱਲਿਆ ਤੁਹਾਨੂੰ।
ਹਾਂਜੀ।
ਪੁੱਤ, ਜਦੋਂ ਤੁਸੀਂ ਹੁਣ ਬਹਿੰਦੇ ਜੇ ਨਾ, ਚਲੋ ਸਵੇਰੇ ਉੱਠਦੇ ਜੇ, ਸਵੇਰੇ ਉੱਠ ਕੇ ਇਸ਼ਨਾਨ ਕਰਨ ਤੋਂ ਚਾਹੇ ਪਹਿਲੋਂ, ਕਿਉਂਕਿ ਸਰਦੀਆਂ ਜੇ ਹਨਾ, ਇਸ਼ਨਾਨ ਕਰਨ ਤੋਂ ਪਹਿਲੋਂ ਚੌਂਕੜਾ ਲਾਇਆ ਕਰੋ, ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿ ਮਹਾਰਾਜ ਨੇ, ਵਾਹਿਗੁਰੂ ਨੇ ਸਾਰਾ ਕੁਝ ਸਾਨੂੰ ਦਿੱਤਾ, ਵਾਹਿਗੁਰੂ ਨੇ ਸਵਾਸ ਦਿੱਤੇ, ਵਾਹਿਗੁਰੂ ਨੇ ਜੀਵਨ ਦਿੱਤਾ, ਵਾਹਿਗੁਰੂ ਨੇ ਸਾਰਾ ਕੁਝ ਸਾਨੂੰ ਕੀ ਨਾਂ ਦਾ ਚੱਲਣ ਫਿਰਨ ਜੋਗਾ ਰੱਖਿਆ ਸਾਨੂੰ, ਹਨਾ।
ਹਾਂਜੀ। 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 ਹਾਂਜੀ।
ਇਸੇ ਕਰਕੇ ਉਸ ਪਰਮਾਤਮਾ ਨੂੰ ਸਵੇਰੇ ਤੜਕੇ ਉੱਠ ਕੇ ਅਸੀਂ ਉਸ ਪਰਮਾਤਮਾ ਨੂੰ ਯਾਦ ਜ਼ਰੂਰ ਕਰਨਾ, ਹਨਾ। ਇੱਕ ਭੈਣ ਵਾ, ਇੱਕ ਮਿੰਟ, ਇੱਕ ਇੱਕ ਭੈਣ ਆ ਅਮਨ ਦੀ, ਅਮਨ ਦੀਦੀ ਆ, ਤੁਸੀਂ ਲਾ ਲਓ ਕਿ YouTube ਤੋਂ ਮੇਰੀ ਇੱਕ ਭੈਣ ਜਿਨ੍ਹਾਂ ਨੇ ਬਹੁਤ ਜ਼ਿਆਦਾ ਪਿਆਰ ਜਤਾਇਆ ਸੀ ਇਸ ਐਨ ਜੀ ਓ ਦੇ ਪ੍ਰਤੀ।
ਬਾਕੀ
ਉਹਨਾਂ ਨੇ ਇੱਕ ਮੇਰੇ ਗਾੜੀ ਇੱਕ ਗੱਲ ਗੱਲ ਰੱਖੀ ਸੀ ਕਿ ਜਿਸ ਪਰਿਵਾਰ ਦੇ ਵਿੱਚ ਵੀ ਤੁਸੀਂ ਜਾਂਦੇ ਜੇ ਨਾ, ਉਹਨਾਂ ਨੂੰ ਵਾਹਿਗੁਰੂ ਦੇ ਸਿਮਰਨ ਦੇ ਨਾਲ ਜ਼ਰੂਰ ਜੋੜਿਆ ਕਰੋ। ਇਹ ਗੱਲ ਬਹੁਤ ਵੱਡੀ ਆ, ਇਹ ਇਹ ਗੱਲ ਛੋਟੀ ਮੋ ਛੋਟੀ ਜਿਹੀ ਗੱਲ ਨਹੀਂ ਹੈਗੀ, ਕਿਉਂਕਿ ਆਂਦੇ ਆ ਕਿ ਜਿਹੜਾ ਜਿਸ ਰਾਹ ਦਾ ਪਾਂਧੀ ਹੋਵੇ ਨਾ, ਉਹਨੂੰ ਉਸ ਰਾਹ ਦੇ ਉੱਤੇ ਪਾ ਦਈਏ ਨਾ ਕਿਸੇ ਨੂੰ, ਤੇ ਮੇਰੇ ਵਿਆ- ਮੇਰੇ ਖਿਆਲ ਦੇ ਵਿੱਚ ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੋ ਸਕਦੀ। ਇਸੇ ਕਰਕੇ ਮੈਂ ਤੁਹਾਨੂੰ ਦੋਵਾਂ ਬੱਚਿਆਂ ਨੂੰ, ਤੇ ਇਹ ਬੱਚਾ ਜੇ ਛੋਟਾ ਵਾ, ਜੇ ਨਾਲ ਬਿਠਾਏ ਕਰੋ ਤੇ ਇਹਨੂੰ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰਾਇਆ ਕਰੋ, ਠੀਕ ਹੈ ਨਾ?
ਹਾਂਜੀ।
ਠੀਕ ਹੈ ਨਾ?
ਹਾਂਜੀ।
ਅੱਜ ਤੋਂ ਬਾਅਦ ਅਸੀਂ ਆਵਾਂਗੇ ਪਰ ਕੈਮਰਾ ਦੇ ਸਾਹਮਣੇ ਨਹੀਂ ਆਵਾਂਗੇ, ਹਨਾ। ਆਪਾਂ ਮਤਲਬ ਕਿ ਕੈਮਰਾ ਹੁਣ ਆ ਲਾਸਟ ਆ ਲਾਸਟ ਵਾ ਵੀਡੀਓ ਮੇਰੇ ਖਿਆਲ ਦੇ ਵਿੱਚ, ਬਾਕੀ ਮਹਾਰਾਜ ਨੇ ਚਾਹਿਆ ਤੇ ਸ਼ਾਇਦ ਬਣ ਜੇ, ਪਰ ਇਹ ਆ ਕਿ ਮੇਰੇ ਵੱਲੋਂ ਇਹ last video ਆ ਇਹਨਾਂ ਬੱਚਿਆਂ ਦੀ ਤੁਹਾਡੇ ਸਾਹਮਣੇ ਰੂਬਰੂ ਕਰਾਉਣ ਦੀ।
ਹਾਂਜੀ।
ਬਾਕੀ ਜਿਸ ਤਰ੍ਹਾਂ ਆਪਸ ਦੇ ਵਿੱਚ ਅਸੀਂ ਪਰਿਵਾਰ ਮਿਲਦੇ ਆ ਨਾ, ਉਸ ਤਰੀਕੇ ਨਾਲ ਅਸੀਂ ਮਿਲਦੇ ਰਹਿਣਾ, ਇਸ ਤਰ੍ਹਾਂ ਹੀ ਹੈ ਨਾ, ਹਨਾ, ਕਿ ਤੁਸੀਂ ਧੀਆਂ ਵਾ, ਬੱਚਾ ਵਾ, ਤੇ ਜੇ ਕਿਸੇ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਤੁਸੀਂ ਸਾਨੂੰ, ਜੇ ਤੁਹਾਡੀ ਲੋੜ ਨਹੀਂ ਪੂਰੀ ਹੁੰਦੀ, ਇਹ ਸਾਨੂੰ ਫੋਨ ਕਰ ਦਿਆ ਕਰੋ, ਠੀਕ ਹੈ ਨਾ।
ਹਾਂਜੀ। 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 ਠੀਕ।
ਅਸੀਂ ਆਪਣੇ ਮਾਂ ਪਿਓ ਪੱਲਾ ਨਹੀਂ ਝਾੜਨ ਦੇ ਅਸੀਂ ਤੁਹਾਡੇ ਨਾਲ,
ਆਪਾਂ ਕੋਈ ਪੱਲਾ ਨਹੀਂ ਝਾੜਨ ਲੱਗੇ,
ਹਾਂਜੀ।
ਅਸੀਂ ਇਹ ਨਹੀਂ ਆਖਣ ਦੇ ਕਿ ਅਸੀਂ ਕੁਛ ਲੈ ਕੇ ਨਹੀਂ ਆਉਣਾ, ਅਸੀਂ ਅੱਜ ਤੋਂ ਬਾਅਦ ਨਹੀਂ ਆਉਣਾ, ਹਨਾ।
ਕਿਉਂਕਿ ਆਪਾਂ ਡੇਢ ਦੋ ਮਹੀਨੇ ਤੋਂ ਵੇਖ ਰਹੇ ਆ ਨਾ ਕਿ ਸਾਨੂੰ ਲੱਗਦਾ ਪਿਆ ਵਾ ਕਿ ਚਲੋ ਮਹਾਰਾਜ ਦੀ ਕਿਰਪਾ ਨਾਲ ਸੋਹਣੇ ਦਿਨ ਆ ਗਏ ਆ।
ਜਿਸ ਤਰ੍ਹਾਂ ਹੁਣ ਨਾਨੀ ਤੁਹਾਡੇ ਨਾਨੀ, ਇੱਕ ਮਿੰਟ, ਤੁਹਾਡੀ ਨਾਨੀ ਜੀ ਨਾਲ ਗੱਲ ਹੋਈ, ਹਨਾ, ਤੁਹਾਡੇ ਕੀ ਨਾਂ ਦਾਦਾ ਜੀ ਨਾਲ ਗੱਲ ਹੋਈ, ਤੁਹਾਡੀ ਦਾਦੀ ਹੋਣੀ ਸਾਨੂੰ ਆਪਸ ਦੇ ਵਿੱਚ ਮਿਲਦੇ ਆ, ਚਲੋ ਮਹਾਰਾਜ ਦੀ ਕਿਰਪਾ ਨਾਲ ਮਿਲਣ ਦੇ ਪਏ ਆ, ਹਨਾ।
ਹਾਂ। ਹਾਂਜੀ। ਹਾਂਜੀ। ਹਾਂਜੀ।
ਇਸ ਕਰਕੇ ਮੇਰਾ ਇੱਕ ਫਰਜ਼ ਬਣਦਾ ਵਾ ਕਿ ਪਰਿਵਾਰ ਨੂੰ ਇਕੱਠਾ ਕਰਨਾ, ਹਨਾ।
ਹਾਂਜੀ।
ਉਹ ਪਰਿਵਾਰ ਇਕੱਠਾ ਹੋ ਗਿਆ ਵਾ ਤੇ ਹੁਣ ਆਪਾਂ ਚਾਹੁੰਦੇ ਆ ਕਿ ਇਸ ਪਰਿਵਾਰ ਨੂੰ ਆਪਸ ਦੇ ਵਿੱਚ ਇਕੱਠਾ ਕਰਕੇ ਇਸ ਪਰਿਵਾਰ ਦਾ ਪ੍ਰਸ਼ਾਦਾ ਪਾਣੀ ਜਿਹੜਾ ਵਾ ਉਹ ਵਧੀਆ ਤਰੀਕੇ ਦੇ ਨਾਲ ਤੁਸੀਂ ਸਾਰੇ ਜਾਣਿਆਂ ਸ਼੍ਰੀ ਗੁਰੂ ਰਾਮਦਾਸ ਜੀ ਨੇ ਚਲਾਤਾ।
ਤੇ ਆਪਾਂ ਹੁਣ ਇਸ ਪਰਿਵਾਰ ਨੂੰ ਔਨ ਕੈਮਰੇ ਦੇ ਵਿੱਚ ਅਸੀਂ ਨਹੀਂ ਲੈ ਕੇ ਆਵਾਂਗੇ, ਉਸ ਤਰ੍ਹਾਂ ਫਿਜ਼ੀਕਲ ਤੌਰ 'ਤੇ ਜਿਸ ਤਰ੍ਹਾਂ ਅਸੀਂ ਹੁਣ ਆਏ ਆ, ਇਸ ਤਰੀਕੇ ਨਾਲ ਅਸੀਂ ਆਵਾਂਗੇ, ਪਰ ਕੈਮਰੇ ਦੇ ਉੱਤੇ ਵੀਡੀਓ ਨਹੀਂ ਆਪਾਂ ਅਸੀਂ ਅਸੀਂ ਲੈ ਕੇ ਆਵਾਂਗੇ। ਇਸੇ ਕਰਕੇ
ਹਾਂ, ਉਹੀ ਮੈਂ ਕਹਿਣ ਲੱਗੀ ਆ ਨਾ ਕਿ ਸਾਨੂੰ ਇਹ ਨਹੀਂ ਪਤਾ ਕਿ ਪਹਿਲਾਂ ਹਾਲਾਤ ਕਿਹੋ ਜਿਹੇ ਰਹਿ ਚੁੱਕੇ ਨੇ, ਪਰ ਤੁਹਾਨੂੰ ਪਤਾ ਤੁਸੀਂ ਇਹ ਚੀਜ਼ ਆਪਣੇ ਪਿੰਡੇ ਤੇ ਹੰਢਾਈ ਹੈ।
ਹਾਂ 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 ਪਿੰਡੇ ਦੇ ਹੰਡਾਈ। ਹਾਂ
ਤੇ ਬਸ ਉਸੇ ਚੀਜ਼ ਦਾ ਮਹਾਰਾਜ ਦਾ ਸ਼ੁਕਰ ਕਰੋ। ਮੈਨੂੰ ਲੱਗਦਾ ਵਾ ਜਿਸ ਤਰੀਕੇ ਨਾਲ ਆਪਾਂ ਪਹਿਲੇ ਦਿਨ ਆਏ ਹਾਂ ਤੇ ਉਦੋਂ Simran ਦੇ ਦੱਸਣ ਮੁਤਾਬਕ ਜੋ ਵੀ ਸੀਗਾ ਹਨਾ, ਆਪਾਂ ਹਨਾ ਆਪਣੇ ਆਪਣੇ ਚੈਨਲ ਤੇ ਪਈ ਆ ਕਿ ਉਸ ਵੀਡੀਓ ਵਿੱਚ ਦੱਸਣ ਮੁਤਾਬਿਕ ਕਿ ਕੋਈ ਸਾਥ ਨਹੀਂ ਸੀ, ਕੋਈ ਅਹ, ਕਹਿੰਦੀ ਸੀ ਕਿ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਣੇ ਭੈਣ ਭਰਾ ਨੂੰ ਰੋਟੀ ਖਵਾਈ ਹੈ।
ਹਾਂ ਹਾਂ ਪਹਿਲੀ ਵੀਡੀਓ ਮੈਨੂੰ ਹਜੇ ਤੱਕ ਪਤਾ ਵਾ ਕਿ ਉਸ ਵੀਡੀਓ ਦੇ ਵਿੱਚ ਹਾਂ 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 ਇਹ ਗੱਲ ਸਹੀ ਵੀ ਆ।
ਤੇ ਮਹਾਰਾਜ ਦੀ ਕਿਰਪਾ ਇੰਨੀ ਹੈ ਕਿ ਆਪਾਂ ਆ, ਡੇਢ ਮਹੀਨੇ ਤੋਂ ਆਪਾਂ ਨਹੀਂ ਕੁਝ ਵੀ ਲੈ ਕੇ ਆਏ ਹਨਾ।
ਹਾਂ ਹਾਂ
ਤੇ ਚਲੋ ਆਪਾਂ ਕੌਣ ਹੁੰਨੇ ਆ ਦੇਣ ਵਾਲੇ, ਪਰ ਮਹਾਰਾਜ ਨੇ ਮੈਨੂੰ ਲੱਗਦਾ ਵਾ ਵੀ ਬਾਂਹ ਫੜੀ ਹੈ ਬੱਚਿਆਂ ਦੀ।
ਸ੍ਰੀ ਗੁਰੂ ਰਾਮਦਾਸ ਜੀ ਦੇਣ ਵਾਲੇ ਆ ਜੀ। ਹੂੰ
ਤੇ ਜੇ ਕੋਈ ਹੋਰ ਵੀਰ ਤੁਹਾਡਾ ਵੀ ਹਨਾ ਕਿ ਦੇ ਰਿਹਾ ਤੁਹਾਨੂੰ ਕੋਈ ਇਸ ਚੀਜ਼ ਦੀ ਹੈਲਪ, ਤੇ ਬਹੁਤ ਅੱਛੀ ਗੱਲ ਆ।
ਹਾਂ
ਜਿੱਦਣ ਤੁਹਾਨੂੰ ਲੱਗਦਾ ਵਾ ਕਿ ਚਲੋ ਕੁਝ ਕਰਨਾ ਕਰਕੇ ਉਹ ਨਹੀਂ ਆ ਪਾਏ ਜਾਂ ਤੁਹਾਨੂੰ ਕਿਸੇ ਚੀਜ਼ ਦੀ ਤੰਗੀ ਪਰੇਸ਼ਾਨੀ ਆ ਰਹੀ ਆ, ਤੇ ਬੇਝਿਜਕ ਫੋਨ ਕਰਕੇ ਦੱਸਣਾ ਵਾ।
ਹਾਂ ਇੱਥੇ
ਜੇ ਤੁਸੀਂ ਆ ਸਕਦੇ ਹੋ ਸਾਡੇ ਕੋਲ ਤੇ ਆ ਕੇ ਤੁਸੀਂ ਆਪਣਾ ਲੈ, ਠੀਕ ਹੈ।
ਆ ਜਾਓ, ਜੇ ਅਸੀਂ ਆ ਸਕਦੇ ਤਾਂ ਅਸੀਂ ਆ ਜਾਵਾਂਗੇ, ਠੀਕ ਹੈ ਨਾ।
ਸਾਨੂੰ ਤੁਹਾਡੇ ਨਾਲ ਕੋਈ ਉਹ ਨਹੀਂ ਹੈ ਕਿ ਆਪਾਂ ਕੋਈ ਪੱਲਾ ਨਹੀਂ ਝਾੜਨ ਦੇ, ਕੋਈ ਗੁੱਸਾ ਨਾਰਾਜ਼ਗੀ ਨਹੀਂ।
ਹਾਂ
ਬਸ ਇਹ ਥੋੜਾ ਜਿਹਾ ਕਿਤੇ ਨਾ ਕਿਤੇ ਮਨ ਨੂੰ ਇਹ ਲੱਗਦਾ ਵਾ ਕਿ ਆਪਾਂ ਥੋੜਾ ਲੋੜ ਤੋਂ ਵੱਧ ਇੰਟਰਫੇਰੈਂਸ ਕਰਨ ਕਰਨੀ ਚਾਹੀਦੀ ਹੈ ਕਿ ਆਪਾਂ ਜ਼ਿਆਦਾ ਹੀ ਮਾਂ ਪਿਓ ਬਣ ਗਏ ਸੀਗੇ, ਠੀਕ ਹੈ।
ਹਾਂ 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 ਇਸੇ ਕਰਕੇ ਆਪਾਂ ਆਪਾਂ ਨਾ
ਤੇ ਮੈਨੂੰ ਲੱਗਦਾ ਨਹੀਂ ਹੈ ਕਿ ਹਨਾ, ਕਿਉਂਕਿ ਆਪਾਂ ਕਿਸੇ ਤੇ ਵੀ ਇੰਨਾ ਜ਼ਿਆਦਾ ਹੱਕ ਜਤਾ ਨਹੀਂ ਸਕਦੇ।
ਜਿਤਾ ਨਹੀਂ ਸਕਦੇ। ਇਸੇ ਇਸੇ ਕਰਕੇ ਮੈਂ ਪਹਿਲੇ ਮੈਂ ਪਹਿਲੀਆਂ ਪਹਿਲੀਆਂ ਦੇ ਵਿੱਚ ਤੁਹਾਡੇ ਨਾਲ ਇਸ ਗੱਲ ਸਾਂਝੀ ਕਰ ਚੁੱਕਾ ਵਾਂ ਕਿ ਜਿਹੜਾ ਬੱਚਿਆਂ ਨੂੰ ਉਹਨਾਂ ਦੇ ਹਾਲਾਤਾਂ ਦੇ ਉੱਤੇ ਛੱਡ ਦੇਣਾ ਚਾਹੀਦਾ ਵਾ ਕਿ ਜਿਹੜੇ ਬੱਚੇ ਜਿਹੜੇ ਆਪਣੀ ਮਰਜ਼ੀ ਮੁਤਾਬਿਕ ਜੀਵਨ ਜੀਣਾ ਚਾਹੁੰਦੇ ਜਿਹੜੇ, ਹੈ ਨਾ।
ਤੇ ਹਾਂ
ਇਸੇ ਕਰਕੇ ਅਸੀਂ ਸਾਰ ਤਾਂ ਲਵਾਂਗੇ ਜੇ ਬੱਚੇ ਸਾਨੂੰ ਆਖਣਗੇ, ਜੇ ਸਾਨੂੰ ਫੋਨ ਕਰਕੇ ਸਾਨੂੰ ਕੁਛ ਨਾ ਕੁਛ ਦੱਸਣਗੇ ਕਿ ਸਾਨੂੰ ਆਹ ਚੀਜ਼ ਦੀ ਲੋੜ ਆ, ਅਤੇ ਅਸੀਂ ਉਹ ਇਹਨਾਂ ਦੀ ਚੀਜ਼ ਦੀ ਇਸੇ ਕਰਕੇ ਅੱਜ
ਹਾਂ ਕਿਉਂਕਿ ਸਾਨੂੰ ਲੋਕੀ ਕਹਿੰਦੇ ਤੁਸੀਂ ਤੇ ਕਹਿੰਦੇ ਅਸੀਂ ਉਹ ਕਰਾਂਗੇ, ਜੇ ਕਰਾਂਗੇ, ਤੇ ਅਸੀਂ ਅਜੇ ਵੀ ਉਸ ਚੀਜ਼ ਤੋਂ ਭੱਜਦੇ ਨਹੀਂ ਆ, ਪਰ ਅਗਲੇ ਬੰਨੇ ਵੀ ਤੇ ਲੋੜ ਹੋਣੀ ਚਾਹੀਦੀ ਹੈ ਨਾ, ਆਪਾਂ ਭਰੇ ਘਰ ਨੂੰ ਭਰਨਾ ਨਹੀਂ ਆ।
ਭੱਜਦੇ ਨਹੀਂ ਆ, ਹੈ ਨਾ। ਹਾਂ, ਇਸੇ ਕਰਕੇ ਇਹ ਧੀ ਧਿਆਣੀ ਨੇ। ਇਹ ਇੱਕ ਗੱਲ ਬੜੀ ਵਧੀਆ ਵਾ ਕਿ ਜਿਸ ਤਰ੍ਹਾਂ ਅਸੀਂ ਇੱਕ ਇੱਕ ਬਜ਼ੁਰਗਾਂ ਕੋਲ ਅਸੀਂ ਗਏ ਅਤੇ ਉਹਨਾਂ ਦੇ ਉਹਨਾਂ ਨੇ ਆਖਿਆ ਸਾਡੇ ਕੋਲ ਆ ਵੀ ਨਹੀਂ ਹੈਗਾ, ਆ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ ਸਾਡੇ ਕੋਲ। ਜਦ ਕਿ ਉਹਨਾਂ ਦੀ ਅਸੀਂ ਆਖਿਆ ਕਿ ਅਸੀਂ ਤੁਹਾਡੇ ਜਿਹੜੇ ਘਰ ਦੀ ਨਾ ਸਫਾਈ ਕਰ ਦਿੰਦੇ ਹਾਂ। ਜਦੋਂ ਘਰ ਦੀ ਸਫਾਈ ਕੀਤੀ ਅਤੇ ਜਿਹੜੇ ਚੀਜ਼ਾਂ ਉਹਨਾਂ ਨੇ ਲਿਖਾਈਆਂ ਨਾ ਕਿ ਸਾਡੇ ਕੋਲ ਆਹ ਚੀਜ਼ਾਂ ਨਹੀਂ ਹੈਗੀਆਂ, ਸਾਰੀ ਚੀਜ਼ਾਂ ਵਿੱਚੋਂ ਨਿਕਲ ਆਈਆਂ। ਕਈਆਂ ਨੂੰ ਘਰ ਭਰਨ ਦੀ ਆਦਤ ਹੁੰਦੀ ਆ। ਅਤੇ ਇਸ ਪਰਿਵਾਰ ਦੇ ਵਿੱਚ ਆ ਕੇ ਇਸ ਖਾਸ ਕਰ ਇਸ ਬੱਚੀ ਵੱਲ ਮੈਨੂੰ ਜਦੋਂ ਮੈਂ ਮੈਂ ਵੇਖਦਾ ਨਾ, ਇਹਨੇ ਕਦੀ ਵੀ ਸਾਨੂੰ ਉਹ ਚੀਜ਼ ਨਹੀਂ ਲਿਖਾਈ। ਅਸੀਂ ਆਪ ਲਿਖਾਈਏ ਤਾਂ ਲਿਖਾ ਦਈਏ ਕਿ ਪੁੱਤ ਇਸ ਚੀਜ਼ ਦੀ ਲੋੜ ਆ, ਅਤੇ ਆਪ ਨਹੀਂ ਕਿਹਾ ਕਦੀ। ਇਸੇ ਕਰਕੇ ਕਈ ਵਾਰੀ ਐਸੇ ਐਸੇ ਬੱਚਿਆਂ ਦੇ ਨਾਲ ਜਿਹੜਾ ਵਾ ਮਨ ਭਿੱਜਦਾ ਵਾ, ਖਾਸ ਕਰ sukhraj ਦੇ ਨਾਲ। ਅਤੇ ਅੱਜ ਮਿਲ ਕੇ ਚੱਲੇ ਆ ਹੁਣ sukhraj ਨੂੰ, ਅਤੇ sukhraj ਹੁਣ ਮੈਨੂੰ ਪਾਰੀ ਕਰੂਗਾ ਨਾ, ਹੁਣ ਪਾਰੀ ਕਰੂਗਾ, ਹੁਣ ਪਾਰੀ ਵੇਖੀ ਪਾਰੀ ਕਰ ਵੇਖੋ ਉਹ ਤੁਹਾਡੀ ਭਲੀ ਹੋ ਜੇ ਓਏ।
ਕਰ ਦੋ ਪੁੱਤ।
ਹੈ। ਤੇ ਇੱਥੋਂ ਲੈਂਦੇ ਆ ਤੁਹਾਡੇ ਕੋਲ ਇਜਾਜ਼ਤ ਤੇ ਅਸੀਂ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਜਿਹੜੀ ਵੀਡੀਓ ਦੋ ਬੱਚਿਆਂ ਦੀ, ਕੀ ਪਤਾ ਹੋਰ ਕੋਈ ਵੀਡੀਓ ਆ ਜਾਏ, ਕਿਉਂਕਿ ਬੜੀਆਂ ਇਨਕੁਆਇਰੀ ਸਾਡੇ ਕੋਲ ਤੀਹ ਚਾਲੀ ਇਨਕੁਆਇਰੀਜ਼ ਹੈਗੀਆਂ ਵਾ, ਜਿਹਦੇ ਵਿੱਚੋਂ ਅਸੀਂ ਮਾਰਕ ਕੀਤੀਆਂ ਵਾ ਚਾਰ ਜਾਂ ਪੰਜ, ਕਿਉਂਕਿ ਅਸੀਂ ਸੋਚਿਆ ਵਾ ਕਿ ਮਹੀਨੇ ਦੀਆਂ ਪੰਜ ਜਾਂ ਛੇ ਵੀਡੀਓਜ਼ ਜਿਹੜੀਆਂ ਵਾ ਅਸੀਂ ਅਪਲੋਡ ਕਰਨੀਆਂ ਵਾ, ਜਿਹੜੀਆਂ ਸੇਵਾਵਾਂ ਹੋ ਜਾਣ। ਇਸੇ ਕਰਕੇ ਹਰ ਇੱਕ ਵੀਡੀਓ ਨੂੰ ਤੁਸੀਂ ਸੇਵਾ ਜਾਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਉਸ ਵੀਡੀਓ ਦੇ ਵਿੱਚ ਜਿਨ੍ਹਾਂ ਦਾ ਜੋ ਵੀ ਦੁੱਖ ਤੁਹਾਨੂੰ ਤੁਹਾਡੇ ਸਾਹਮਣੇ ਰੱਖਿਆ ਜਾਂਦਾ ਵਾ, ਉਹਨੂੰ ਆਪਣਾ ਦੁੱਖ ਜਾਣ ਕੇ ਉਹਦੇ ਉੱਤੇ ਅਮਲ ਕਰਕੇ ਉਹਦਾ ਜਾਂ ਸ਼ੇਅਰ ਕਰ ਦਿਆ ਕਰੋ, ਅਸੀਸ ਬਖਸ਼ਿਆ ਕਰੋ ਤੇ ਉਹਨਾਂ ਦੀ ਲੋੜੀਂਦਾ ਜਿਹੜੀ ਹੈਗੀ ਮਦਦ ਆ ਉਹ ਅਸੀਂ ਪੂਰੀ ਕਰ ਦਿਆ ਕਰੀਏ ਅਸੀਂ। ਇਸੇ ਕਰਕੇ ਹੁਣ ਤਾਂ ਹੁਣ ਤੁਹਾਡੇ ਕੋਲ ਲੈਣਾ ਮੈਂ ਇਜਾਜ਼ਤ।
ਤੁਸੀਂ ਕੁਝ ਕਹਿਣਾ ਚਾਹੋ? ਕਿਉਂਕਿ ਅੱਜ ਤੁਸੀਂ ਲਾਸਟ ਵਾਰੀ YouTube ਤੇ ਆਉਣਾ।
ਬੋਲੋ,
ਠੀਕ ਹੈ ਵੀਰ ਜੀ ਨੇ ਜੋ ਕਿਹਾ? ਕਿਉਂ,
ਦੱਸੋ ਕੀ ਮਤਲਬ,
ਇਹ ਚ ਗਲਤ ਕੀ ਹੈ? ਸਾਰਾ ਕੁਝ ਠੀਕ ਹੀ ਆ।
ਮੈਂ ਕੁਛ ਗਲਤ ਕਿਹਾ
ਅਸੀਂ ਤੇ ਕਿਹਾ ਅਸੀਂ ਆਉਣਾ ਤੇ ਕਰਨਾ ਹੀ ਆ।
ਕਿ ਵੀਡੀਓ ਪਾਇਆ ਕਰਨੀ? ਫਿਰ ਦੱਸੋ ਕੀ ਕੀ ਗਲਤ ਕਿਹਾ? ਪਰ ਦੱਸੋ ਨਾ, ਫਿਰ ਆਪਾਂ ਆਪਾਂ ਉਸ ਚੀਜ਼ ਦਾ ਸੋਲੂਸ਼ਨ ਕੱਢ ਦਿੰਦੇ ਹਾਂ ਨਾ। ਦੱਸੋ
ਜਿੱਦਾਂ ਤੁਸੀਂ ਕਹੋਗੇ ਆਪਾਂ ਉਦਾਂ ਕਰਨਾ ਵਾ।
ਦੱਸੋ
ਚੱਲ ਤੂੰ ਸੋਚ ਲੈ ਪਹਿਲਾਂ, Simran ਨੂੰ ਪੁੱਛ ਲਓ।
ਹੈਂ, ਦੱਸੋ
ਕੁਝ ਗਲਤ ਕਿਹਾ ਵੀਰ ਜੀ ਨੇ?
ਹੈਂ, ਗਲਤ ਕਿਹਾ?
ਕਿਉਂਕਿ ਤੁਸੀਂ ਇਸ ਤਰ੍ਹਾਂ ਚੁੱਪ ਚੁੱਪ ਬੈਠੇ ਹੋ, ਵੀਡੀਓ ਪੈਣੀ ਆ, ਸਾਰਿਆਂ ਨੇ ਕਹਿਣਾ ਵਾ ਵੀ ਪਤਾ ਨਹੀਂ ਬੱਚਿਆਂ ਨੂੰ ਇਹਨਾਂ ਨੇ ਕੀ ਸਿਖਾਇਆ ਪੜ੍ਹਾਇਆ, ਕਿਉਂਕਿ ਆਪਾਂ ਤਾਂ ਤੁਹਾਨੂੰ ਪਤਾ ਹੀ ਆ, ਆਪਾਂ ਕੁਝ ਕਿਹਾ ਹੀ ਨਹੀਂ ਹੈਨਾ।
ਦੱਸੋ।
ਹਾਂਜੀ।
ਤੁਹਾਨੂੰ ਪਤਾ ਹੀ ਆ, ਅਸੀਂ ਤਾਂ ਤੁਹਾਨੂੰ ਕੁਝ ਵੀ ਨਹੀਂ ਆਖਿਆ।
ਚਲੋ ਇੱਕ ਇੱਕ- ਆਪ ਆਹ ਧੀ ਬਹੁਤ ਸਿਆਣੀ ਆ, ਉਹ ਵੀ ਬਹੁਤ ਸਿਆਣੀ ਆ ਤੇ ਹੈਂ, ਚਲੋ ਅਸੀਂ ਪੁੱਛ ਲੈਂਦੇ ਹਾਂ। ਦੱਸੋ ਦੱਸੋ ਪੁੱਤ।
ਤੁਸੀਂ ਕੀ ਚਾਹੁੰਦੇ ਹੋ?
ਹਾਂ ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਮੈਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਹਰ ਮਹੀਨੇ ਸਾਡੇ ਕੋਲ ਆਇਆ ਕਰੋ ਅਤੇ ਸਾਨੂੰ ਮਿਲ ਕੇ ਜਾਇਆ ਕਰੋ।
ਆਏ ਆਏ ਆਏ
ਬਸ।
ਹਾਂ, ਉਹ ਤੇ ਹੋਇਆ ਹੀ ਕਰਨਾ।
ਹੈ, ਉਹ ਤਾਂ ਪੁੱਤ ਹੋਇਆ ਹੀ ਕਰਨਾ।
ਹਾਂਜੀ।
ਬਸ ਇਹ ਹੈ ਕਿ ਆਪਾਂ ਜਿਸ ਤਰ੍ਹਾਂ ਅੱਗੇ ਆਉਂਦੇ ਆ, ਵੀਡੀਓ ਬਣਾਈ ਪਾਈ ਜਾਂ ਕੁਝ ਵੀ ਹੈ ਹਨਾ, ਜਿਸ ਤਰ੍ਹਾਂ ਪਹਿਲਾਂ ਆਉਂਦੇ ਹਾਂ ਉਹ ਉਸ ਟਾਈਪ ਨਾਲ ਨਹੀਂ ਆਇਆ ਕਰਾਂਗੇ, ਪਰ ਵੀਡੀਓ ਨਹੀਂ ਪਾਇਆ ਕਰਾਂਗੇ। ਤੇ ਜਿਸ ਤਰ੍ਹਾਂ ਮੰਨ ਲਓ ਕਿ ਅੱਗੇ ਪੱਕਾ ਹੁੰਦਾ ਵਾ ਵੀ ਆਪਾਂ ਇੰਨੀ ਤਰੀਕ ਨੂੰ ਹੀ ਜਾਣਾ ਵਾ, ਇਹ ਤੋਂ ਥੋੜਾ ਬਹੁਤਾ ਅੱਗੇ ਪਿੱਛੇ ਟਾਈਮ ਹੋ ਸਕਦਾ।
ਹਾਂ, ਅੱਗੇ ਪਿੱਛੇ ਹੋ ਜਾਇਆ ਕਰੇਗਾ। ਤੇ ਆਇਆ ਆਇਆ ਪੁੱਤ, ਮੈਂ ਕਦੋਂ ਆਖਿਆ ਮੈਂ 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 ਨਹੀਂ ਆਇਆ ਕਰਨਾ? ਮੈਂ ਆਖਿਆ ਨਾ ਮੈਂ ਮੈਂ ਆਇਆ ਕਰੂੰਗਾ, ਵੀਡੀਓ ਨਹੀਂ ਪਾਇਆ ਕਰਨੀ, ਠੀਕ ਹੈ ਨਾ? ਇਹ ਗੱਲ ਆਖੀ ਨਾ।
ਕਿਉਂਕਿ ਤੁਸੀਂ ਹੁਣ ਵੱਡੇ ਹੋ ਗਏ ਹੋ ਨਾ, ਫਿਰ ਵਿਆਹ ਵੀ ਕਰਨਾ ਵਾ, ਫਿਰ ਇਸ ਤਰ੍ਹਾਂ ਵੀਡੀਓ ਇੰਨੀਆਂ ਪੈਣੀਆਂ ਚੰਗੀ ਗੱਲ ਨਹੀਂ ਆ ਹਨਾ।
ਵੱਡੇ ਹੋ ਗਏ, ਚੰਗੀ ਗੱਲ ਨਹੀਂ ਹੈ, ਠੀਕ ਹੈ ਨਾ?
ਹਾਂਜੀ।
ਇਸ ਕਰਕੇ ਆਪਾਂ ਹੁਣ ਵੀਡੀਓ ਨਹੀਂ ਪਾਇਆ ਕਰਨੀਆਂ।
ਠੀਕ ਹੈ ਨਾ? ਹਾਂ, ਤੁਸੀਂ ਤੁਸੀਂ ਕੁਛ ਕਹਿਣਾ ਚਾਹੋ ਪੁੱਤ?
ਨਹੀਂ ਵੀਰ ਜੀ।
ਨਹੀਂ, ਕੁਛ ਨਹੀਂ ਕਹਿਣਾ। ਤੇ ਅਸੀਂ ਅਸੀਂ ਆਇਆ ਕਰਨਾ ਪੁੱਤ, ਹੈਂ,
ਹਾਂਜੀ, ਆਇਆ ਕਰੋ, ਹਾਂਜੀ।
ਆ ਜਾ ਕਰੀਏ।
ਅਸੀਂ ਆ ਜਾਇਆ ਕਰੀਏ।
ਹਾਂਜੀ।
ਨਹੀਂ, ਤੇਰੀ ਤੇਰੀ ਪਰਮਿਸ਼ਨ ਹੋਣੀ ਬੜੀ ਜ਼ਰੂਰੀ ਹੈ ਨਾ।
ਨਹੀਂ, ਤੁਸੀਂ ਆ ਜਾਇਆ ਕਰੋ।
ਹਾਂ ਹਾਂ ਚਲੋ ਠੀਕ ਹੈ ਜੀ, ਇੱਥੇ ਤੁਹਾਡੇ ਕੋਲ ਲੈਂਦੇ ਹਾਂ ਇਜਾਜ਼ਤ। ਬੱਚਿਆਂ ਦਾ ਓਪੀਨੀਅਨ ਤੇ ਇੱਕ ਉਹ ਜਿਹੜਾ ਮੇਨ ਬੰਦਾ ਸੀ, ਉਹ ਤਾਂ ਪੁੱਛਿਆ ਹੀ ਨਹੀਂ। ਅਸੀਂ ਆਇਆ ਆਇਆ ਕਰੀਏ ਤੁਹਾਡੇ ਕੋਲ?
ਸੁਖਰਾਜ, ਆ ਜਾਇਆ ਕਰੀਏ ਤੁਹਾਡੇ ਕੋਲ?
ਹੈਂ, ਪਾਰੀ ਕਰਦਿਆ ਕਰੀਏ ਤੁਹਾਨੂੰ?
ਕੰਜਰ ਕੰਜਰ। ਹੈਂ?
ਚੱਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰੋ ਅੱਜ।
ਕਰੋ।
ਵਾਹਿਗੁਰੂ ਜੀ ਕਾ ਖਾਲਸਾ,
ਉੱਚੀ ਉੱਚੀ।
ਏਦਾਂ ਥੋੜਾ ਜਿੱਦਾਂ ਅੱਗੇ ਕਹਿਣਾ ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਠਹਿਰ, ਹਾਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਵਿਆਹ ਖਾ ਕੇ ਆਏ ਨਾ, ਫਿਰ ਇੰਨਾ ਇੰਨਾ ਢਿੱਡ ਭਰ ਲਿਆ ਵਾ ਤੇ ਹੁਣ ਫਿਰ ਚਾਹ।
ਵਿਆਹ ਥੋੜਾ ਖਾਈਦਾ ਵਾ।
ਇੱਕ ਕੋਟੀ ਵੀ ਨਹੀਂ ਪਾਈ।
ਹੈਂ, ਵਿਆਹ ਵਿਆਹ ਤੋਂ ਖਾਦਾ ਵਾ, ਵਿਆਹ ਨਹੀਂ ਖਾਈਦਾ, ਵਿਆਹ ਤੋਂ ਖਾਦਾ ਵਾ। ਇਹ ਬੜੀ ਸ਼ੈਤਾਨ ਹੈ, ਬਹੁਤ ਸ਼ੈਤਾਨ।
ਚਲੀਏ।
ਤੇ
ਸਕੂਲੇ ਜਾਇਆ ਕਰਨਾ, ਠੀਕ ਹੈ? ਛੁੱਟੀਆਂ ਨਹੀਂ ਮਾਰਨੀਆਂ।
ਹਾਂਜੀ ਭਾਬੀ ਜੀ।
ਇਹਦਾ ਬਹੁਤ ਖਿਆਲ ਰੱਖਣਾ ਵਾ, ਸਿਹਤ ਡਾਊਨ ਹੋਈ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਸਿਹਤ ਡਾਊਨ ਹੋਈ ਹੈ, ਠੀਕ ਹੈ।
ਬਹਿੰਦਾ ਨਹੀਂ ਵੀਰ ਜੀ, ਇਹ। ਇਹਨੇ ਹੁਣੇ ਪਾਪੇ ਘਰ ਭੱਜ ਜਾਣਾ।
ਹੈਂ?
ਹਾਂਜੀ। ਇਹ ਚਾਹਵੇ ਤੇ ਰਾਤ ਦੇ ਦਸ ਵਜੇ ਆਣਾ ਤੇ ਇਹ ਜੇ ਮਨ ਕੀਤਾ ਤਾਂ ਦਸ ਵਜੇ ਭੱਜ ਜਾਣਾ।
ਤੂੰ ਪੈਂਦਾ ਨਹੀਂ ਆ? ਹਾਂ, ਆਪਾਂ ਜਾਈਏ, ਜਾਈਏ ਆਪਾਂ ਜਾਈਏ।
ਜਾਈਏ, ਰਾਤ ਪੈ ਗਈ, ਆਪਣੀ ਮੰਮੀ ਕੋਲ ਜਾਈਏ ਆਪਾਂ।
ਰੈਪੋ।
ਨਹੀਂ ਨਹੀਂ, ਇਹਨੂੰ ਇਹਨੂੰ ਦੱਸ, ਮੈਂ ਜਾਵਾਂ
ਕਿ ਨਹੀਂ ਵੀਰ ਜੀ?
ਜਾਓ।
ਜਾਵਾਂ ਜਾਵਾਂ ਜੇ ਮੈਂ ਮੈਂ ਜਾਵਾਂ ਕਿ ਨਾ ਜਾਵਾਂ?
ਰੋਣ ਡਿਆ ਪਿਆ ਵਾ ਵੀ। ਵੇਖੋ ਵੀ ਰੋਣ ਡਿਆ ਪਿਆ ਵਾ।
ਹੁੰਦਾ ਪਿਆ। ਆਏ ਆਏ ਆਏ
ਨਹੀਂ, ਝੋਲਾ ਹੀ ਚੁੱਕਣ ਦਿਆ ਵਾ, ਕਹਿੰਦੀ ਰੋਣ ਦਿਆ।
ਲਸ਼ਤਾਨ। ਚਲੋ ਚਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਆਏ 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 ਆਏ।
ਚੱਲ ਜਾ,
ਆ ਤੇ ਭਾਲਦਾ ਸੀ, ਆ ਤੇ ਆ ਤੇ ਚੀਜ਼ਾਂ ਲੱਭਦਾ ਸੀ ਹੈ।
ਭੱਜ ਬਾਹਰ, ਮੈਂ ਦੇ ਦਿੰਦੀ ਹਾਂ।
ਚਲੋ ਆਏ ਆਏ। ਇਹ ਤੇ ਸ਼ੇਰ ਬੜਾ ਸ਼ੈਤਾਨ ਵਾ ਇਹ ਤੇ। ਚੰਗਾ ਭੈਣ।
ਠੀਕ ਹੈ ਵੀਰ ਜੀ। ਚੱਲ ਕਿਸ ਕਰ ਦੀ।
ਆਏ ਆਏ ਆਏ, ਬਾਏ।
ਬਾਏ ਕਰ ਵੀਰ ਜੀ, ਸਾਡੇ ਕੋਲ ਜ਼ਰੂਰ ਆਇਆ ਕਰੋ।
ਆਉਣਾ ਆਉਣਾ ਕਿਉਂ ਨਹੀਂ।
ਹਾਂ।
ਆਏ ਅਰੇ ਕਦੀ ਲਿਆਂਦਾ ਨਹੀਂ ਤਾਂ, ਠੀਕ ਹੈ ਨਾ?
ਚੰਗਾ।
ਮੈਂ ਭਰਾ ਜਾ ਕੁਛ ਲੈ ਆਇਆ ਤੇਰੇ ਲਈ।
ਆ ਜਾ। ਭਾਵੇਂ ਇਸ ਤਰ੍ਹਾਂ ਆ ਜਾ ਕਰੋ, ਭਲਾ ਆਇਆ ਜ਼ਰੂਰ ਕਰੋ ਵੀਰ ਜੀ।
ਜਿੱਦਣ ਟਾਈਮ ਹੋਊਗਾ ਨਾ, ਛੁੱਟੀ ਹੋਊਗੀ, ਆਇਓ ਤਿੰਨੇ ਜਣੇ ਉੱਥੇ।
ਹਾਂ।
ਰੋਣਾ ਨਹੀਂ,
ਪਰ ਦਾਦੂ ਪਾਪਾ ਨੂੰ ਦੱਸ ਕੇ, ਉਹਨਾਂ ਦੀ ਪਰਮਿਸ਼ਨ ਲੈ ਕੇ।
ਪਰਮਿਸ਼ਨ ਲੈ ਕੇ ਤਿੰਨੇ ਜਣੇ ਆ ਜਾਓ। ਆਏ
ਬਾਏ।
ਭਾਈ ਮਾਰੇ ਤੁਹਾਨੂੰ ਨਾ ਚੜ੍ਹਦੀ ਕਲਾ ਬਖਸ਼ੇ।
ਬਾਏ। ਬਾਏ।
Bye bye.
ਮੇਰੇ ਤੇ ਫੋਨ ਕਰਨਾ,
ਠੀਕ ਹੈ। ਪਾਪਾ ਬਾਏ ਕਰ ਦੇ। ਪਾਪਾ।
ਅਗਲੀ ਵਾਰੀ ਚੀਜ਼ੀ ਲੈ ਕੇ ਆਉਂਗਾ।
ਠੀਕ ਹੈ।
ਹੁਣ ਆ ਚੀਜ਼ੀ ਵਾਸਤੇ ਪੈਸੇ ਦੇਤੇ ਨਾ ਦੀਦੀ ਕੋਲ, ਲੈ ਆਏ, ਮੰਗਾ ਲਈ, ਚੰਗਾ।
ਠੀਕ ਹੈ।
ਬਾਏ।
ਬਾਏ।
ਕੁੱਤਾ।